ਪੁਰਾਣੇ ਸਮਿਆਂ ਦੀ ਗੱਲ ਆ ਜਦੋਂ ਲੋਕ ਬੜੇ ਸਾਫ਼ ਦਿਲ ਹੋਇਆ ਕਰਦੇ ਸੀ, ਨਿਆਂ ਦੀਆਂ ਅਦਾਲਤਾਂ ਇਨਸਾਫ ਨਾਲ ਭਰਪੂਰ ਸਨ। ਲੋਕਾਂ ਦੇ ਦਿਲਾਂ ਵਿੱਚ ਵਾਹਿਗੁਰੂ ਜੀ ਦਾ ਡਰ ਤੇ ਇੱਕ ਦੂਜੇ ਦਾ ਲਿਹਾਜ਼ ਅਜੇ ਬਾਕੀ ਸੀ। ਇੱਕ ਮਹਾਨ ਸਿੱਖ ਮਿਸਲ ਸੀ ਜਿਸ ਦਾ ਜਥੇਦਾਰ ਇਨਸਾਫ ਦੀ ਮਿਸਾਲ ਮੰਨਿਆ ਜਾਂਦਾ। ਉਸ ਦੀ ਚਮਕਦੀ ਦਾੜ੍ਹੀ ਤੇ ਚਮਕਦਾ ਚਿਹਰਾ, ਉੱਤੋਂ ਚਾਲ ਵਿੱਚ ਗੁਰੂ ਦਾ ਨਾਮ ਤੇ ਰਹਿਮ ਦਾ ਮੇਲ। ਉਸ ਦੀ ਮਿਸਲ ਵਿੱਚ ਨਾ ਕੋਈ ਚੋਰ ਨਾ ਕੋਈ ਚੋਰ ਖੁੱਲ੍ਹ ਕੇ ਚੋਰੀ ਕਰਦਾ ਤੇ ਨਾ ਜ਼ਾਲਮ ਖੁੱਲ੍ਹ ਕੇ ਜ਼ੁਲਮ ਕਰਦਾ, ਕਿਉਂਕਿ ਸਰਦਾਰ ਦਾ ਨਿਆਂ ਅਜਿਹਾ ਸੀ ਜੋ ਪੱਥਰਾਂ ਨੂੰ ਵੀ ਰੌਂਦ ਦਿੰਦਾ ਸੀ। ਸਰਦਾਰ ਦੀ ਮਿਸਲ ਦੇ ਆਲੇ ਦੁਆਲੇ ਬਹੁਤ ਸਾਰੇ ਛੋਟੇ-ਛੋਟੇ ਪਿੰਡ ਤੇ ਡੇਰੇ ਸੀ। ਸਿੱਖ ਸੰਗਤ ਉਸ ਨੂੰ ਆਪਣਾ ਹਮਦਰਦ ਸਮਝਦੀ ਤੇ ਫਰਿਆਦ ਲੈ ਕੇ ਉਸ ਦੇ ਦਰਬਾਰ ਵਿੱਚ ਆਉਂਦੀ ਸੀ। ਦਰਬਾਰ ਦੀ ਸ਼ੁਰੂਆਤ ਸਵੇਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਨਾਮੇ ਦੀ ਬਾਣੀ ਨਾਲ ਹੁੰਦੀ, ਫਿਰ ਗੁਰੂ ਦਾ ਵਜ਼ੀਰ ਗੁਰਮਤਿ ਦੇ ਸਿਧਾਂਤ ਬਿਆਨ ਕਰਦਾ। ਇੱਕ ਦਿਨ ਸਰਦਾਰ ਦੇ ਦਰਬਾਰ ਵਿੱਚ ਇੱਕ ਬਜ਼ੁਰਗ ਮਾਤਾ ਹਾਜ਼ਰ ਹੋਈ। ਉਸ ਦੀ ਕਮਰ ਝੁਕੀ ਹੋਈ, ਕੱਪੜੇ ਪੁਰਾਣੇ। ਉਹ ਦਰਬਾਰ ਵਿੱਚ ਆਉਂਦੇ ਸਾਰ ਪਹਿਲਾਂ ਫਤਿਹ ਬੁਲਾਉਂਦੀ ਏ, ਫਿਰ ਇੱਕਦਮ ਕਹਿੰਦੀ ਏ ਕਿ ਮੈਨੂੰ ਨਿਆਂ ਚਾਹੀਦਾ। ਦਰਬਾਰ ਖਾਮੋਸ਼ ਹੋ ਗਿਆ। ਸਾਰੀਆਂ ਨਜ਼ਰਾਂ ਉਸ ਮਾਤਾ ਤੇ ਟਿਕ ਗਈਆਂ। ਸਰਦਾਰ ਨੇ ਬੜੀ ਨਿਮਰਤਾ ਨਾਲ ਫਰਮਾਇਆ, ਮਾਤਾ ਜੀ, ਇਹ ਗੁਰੂ ਦਾ ਦਰਬਾਰ ਆ, ਇਸ ਦਰਬਾਰ ਵਿੱਚ ਹਮੇਸ਼ਾ ਨਿਆਂ ਹੁੰਦਾ। ਬੋਲੋ, ਤੁਹਾਡਾ ਹੱਕ ਕਿਸ ਨੇ ਮਾਰਿਆ? ਬਜ਼ੁਰਗ ਮਾਤਾ ਨੇ ਥੋੜ੍ਹੀ ਜਿਹੀ ਠਹਿਰ ਕੇ ਆਖਿਆ, ਸਰਦਾਰ ਜੀ, ਮੇਰੇ ਕੋਲ ਇੱਕ ਛੋਟਾ ਜਿਹਾ ਕੇਸ ਸੀ ਜੋ ਮੇਰੇ ਸਵਰਗਵਾਸੀ ਪਤੀ ਦੇ ਬਾਅਦ ਮੇਰੀ ਜ਼ਿੰਦਗੀ ਦਾ ਇਕਲੌਤਾ ਸਹਾਰਾ ਸੀ। ਕੁਝ ਦਿਨ ਪਹਿਲਾਂ ਮਿਸਲ ਦੇ ਇੱਕ ਨੇੜੇ ਦੇ ਵਜ਼ੀਰ ਨੇ ਉਸ ਤੇ ਕਬਜ਼ਾ ਕਰ ਲਿਆ। ਆਖਿਆ, ਇਹ ਜ਼ਮੀਨ ਮਿਸਲ ਦੀ ਏ। ਮੈਂ ਬਹੁਤ ਰੋਈ, ਬਹੁਤ ਗਿੜਗੜਾਈ, ਫਰਿਆਦ ਕੀਤੀ, ਪਰ ਕਿਸੇ ਨੇ ਨਾ ਸੁਣੀ। ਹੁਣ ਤੁਹਾਡੇ ਦਰਬਾਰ ਵਿੱਚ ਆਈ ਹਾਂ, ਕਿਉਂਕਿ ਨਿਆਂ ਸਿਰਫ ਤੁਸੀਂ ਕਰ ਸਕਦੇ ਹੋ। ਦਰਬਾਰ ਵਿੱਚ ਸੰਨਾਟਾ ਛਾ ਗਿਆ। ਦਰਬਾਰੀਆਂ ਨੇ ਨਜ਼ਰਾਂ ਚੁਰਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਜਿਸ ਵਜ਼ੀਰ ਤੇ ਇਲਜ਼ਾਮ ਸੀ ਉਹ ਸਰਦਾਰ ਦਾ ਸਭ ਤੋਂ ਕਰੀਬੀ ਸਾਥੀ ਵਜ਼ੀਰ ਇਜਾਜ਼ ਸੀ, ਮਿਸਲ ਦਾ ਸਭ ਤੋਂ ਵੱਡਾ ਦੀਵਾਨ, ਜੋ ਸਾਲਾਂ ਤੋਂ ਸਰਦਾਰ ਦਾ ਸੱਜਾ ਹੱਥ ਸੀ। ਮਿਸਲ ਦੇ ਫੈਸਲੇ ਉਸ ਦੀ ਸਲਾਹ ਨਾਲ ਹੁੰਦੇ ਸੀ। ਸਰਦਾਰ ਸਾਹਿਬ ਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਫੌਰਨ ਇਜਾਜ਼ ਨੂੰ ਦਰਬਾਰ ਵਿੱਚ ਪੇਸ਼ ਕੀਤਾ ਜਾਵੇ। ਥੋੜ੍ਹੀ ਦੇਰ ਬਾਅਦ ਵਜ਼ੀਰ ਇਜਾਜ਼ ਦਰਬਾਰ ਵਿੱਚ ਹਾਜ਼ਰ ਹੋਇਆ। ਚਿਹਰੇ ਤੇ ਹੈਰਾਨੀ ਤੇ ਥੋੜ੍ਹਾ ਜਿਹਾ ਘਮੰਡ ਸਾਫ਼ ਦਿਸ ਰਿਹਾ ਸੀ। ਸਰਦਾਰ ਨੇ ਉਸ ਵੱਲ ਵੇਖ ਕੇ ਸਵਾਲ ਕੀਤਾ, ਤੂੰ ਇਸ ਮਾਤਾ ਦੀ ਜ਼ਮੀਨ ਤੇ ਕਬਜ਼ਾ ਕੀਤਾ? ਵਜ਼ੀਰ ਨੇ ਪਹਿਲਾਂ ਤਾਂ ਗੋਲ-ਮੋਲ ਗੱਲ ਕੀਤੀ, ਸਰਦਾਰ ਜੀ, ਉਹ ਜ਼ਮੀਨ ਬੇਨਾਮ ਸੀ ਤੇ ਮਿਸਲ ਦੇ ਪੁਰਾਣੇ ਹੁਕਮ ਮੁਤਾਬਕ ਬਿਨਾਂ ਮਾਲਕ ਵਾਲੀ ਜ਼ਮੀਨ ਮਿਸਲ ਦੀ ਮਲਕੀਅਤ ਮੰਨੀ ਜਾਂਦੀ ਹੈ। ਬਜ਼ੁਰਗ ਮਾਤਾ ਨੇ ਤੁਰੰਤ ਆਖਿਆ, ਝੂਠ ਬੋਲਦਾ ਏ ਸਰਦਾਰ ਸਾਹਿਬ, ਮੇਰੇ ਕੋਲ ਮਾਲੀਏ ਦੇ ਪੁਰਾਣੇ ਕਾਗਜ਼ ਨੇ।
ਜੋ ਮੇਰੇ ਮਰਹੂਮ ਪਤੀ ਨੇ ਬਕਾਇਦਾ ਜਮ੍ਹਾਂ ਕਰਵਾਏ ਸੀ। ਸਰਦਾਰ ਸਾਹਿਬ ਨੇ ਕਾਗਜ਼ ਮੰਗ ਮੰਗਵਾਏ ਤੇ ਗੁਰੂ ਦੇ ਵਜ਼ੀਰ ਤੋਂ ਮਸ਼ਵਰਾ ਲਿਆ। ਗੁਰੂ ਦੇ ਵਜ਼ੀਰ ਨੇ ਕਾਗਜ਼ ਵੇਖ ਕੇ ਤਸਦੀਕ ਕੀਤੀ ਕਿ ਜ਼ਮੀਨ ਮਾਤਾ ਦੀ ਮਲਕੀਅਤ ਸੀ, ਜਿਸ ਉੱਤੇ ਧੱਕੇ ਨਾਲ ਕਬਜ਼ਾ ਕੀਤਾ ਗਿਆ। ਇਹ ਸੁਣ ਕੇ ਸਰਦਾਰ ਸਾਹਿਬ ਖਾਮੋਸ਼ ਹੋ ਗਏ, ਜਿਵੇਂ ਦਿਲ ਵਿੱਚ ਕੋਈ ਬਹੁਤ ਭਾਰੀ ਫੈਸਲਾ ਲੈ ਰਹੇ ਹੋਣ। ਫਿਰ ਹੌਲੀ ਨਾਲ ਬੋਲੇ, ਮੈਨੂੰ ਪਤਾ ਹੈ ਕਿ ਵਜ਼ੀਰ ਮੇਰਾ ਪੁਰਾਣਾ ਸਾਥੀ, ਪਰ ਜਿਸ ਵੇਲੇ ਨਿਆਂ ਦੀ ਗੱਲ ਆਵੇ ਉਸ ਵੇਲੇ ਮੇਰਾ ਕੋਈ ਦੋਸਤ ਨਹੀਂ। ਗੁਰੂ ਦਾ ਹੁਕਮ ਬੋਲਦਾ ਏ। ਸਿਰਫ ਇਹ ਗੁਰੂ ਦੇ ਵਜ਼ੀਰ ਐਲਾਨ ਕਰੋ ਕਿ ਵਜ਼ੀਰ ਇਜਾਜ਼ ਨੂੰ ਉਸ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਂਦਾ ਏ, ਮਾਤਾ ਦੀ ਜ਼ਮੀਨ ਉਸ ਨੂੰ ਵਾਪਸ ਕੀਤੀ ਜਾਂਦੀ ਏ, ਬਲਕਿ ਜੋ ਵੀ ਨੁਕਸਾਨ ਹੋਇਆ ਉਸ ਦਾ ਦੁੱਗਣਾ ਮੁਆਵਜ਼ਾ ਮਿਸਲ ਦੇ ਖਜ਼ਾਨੇ ਵਿੱਚੋਂ ਦਿੱਤਾ ਜਾਵੇ। ਇਹ ਸੁਣ ਕੇ ਦਰਬਾਰ ਵਿੱਚ ਅਜੀਬ ਜਿਹਾ ਸੰਨਾਟਾ ਛਾ ਗਿਆ। ਹਰ ਕੋਈ ਹੈਰਾਨ ਸੀ, ਕੋਈ ਖੁਸ਼ੀ ਨਾਲ ਮੁਸਕਰਾ ਵੀ ਰਿਹਾ ਸੀ। ਬਜ਼ੁਰਗ ਮਾਤਾ ਦੀਆਂ ਅੱਖਾਂ 'ਚੋਂ ਹੰਝੂ ਡੁੱਲ ਰਹੇ ਸੀ। ਉਸਨੇ ਹੱਥ ਚੁੱਕ ਕੇ ਦੁਆ ਮੰਗੀ, ਵਾਹਿਗੁਰੂ ਅਜਿਹੇ ਸਰਦਾਰ ਨੂੰ ਸਲਾਮਤ ਰੱਖੇ ਜੋ ਗੁਰੂ ਦਾ ਡਰ ਰੱਖਦਾ ਏ ਤੇ ਨਿਆਂ ਤੋਂ ਨਹੀਂ ਡਿੱਗਦਾ। ਸਰਦਾਰ ਸਾਹਿਬ ਨੇ ਸਿਰ ਝੁਕਾ ਲਿਆ, ਦਿਲ ਵਿੱਚ ਆਖਿਆ, ਜੇ ਮੈਂ ਗੁਰੂ ਦੀ ਅਦਾਲਤ ਵਿੱਚ ਫੇਲ ਹੋ ਗਿਆ ਤਾਂ ਇਹ ਮਿਸਲ ਦੀ ਸਰਦਾਰੀ ਕਿਸ ਕੰਮ ਦੀ। ਵਜ਼ੀਰ ਇਜਾਜ਼ ਦੀ ਬਰਤਰਫੀ ਤੋਂ ਬਾਅਦ ਪੂਰੀ ਮਿਸਲ ਵਿੱਚ ਹਲਚਲ ਮਚ ਗਈ। ਜਿਹੜੇ ਲੋਕ ਸਾਲਾਂ ਤੋਂ ਤਾਕਤ ਦੇ ਅੱਗੇ ਚੁੱਪ ਕਰਕੇ ਰਹਿੰਦੇ ਸੀ, ਹੁਣ ਉਹਨਾਂ ਦੇ ਦਿਲ ਵਿੱਚ ਉਮੀਦ ਦੀ ਚੰਗਾਰੀ ਜਾਗ ਉੱਠੀ। ਸਾਰਿਆਂ ਨੂੰ ਪਤਾ ਲੱਗ ਗਿਆ ਕਿ ਸਰਦਾਰ ਸਾਹਿਬ ਦਾ ਨਿਆਂ ਸਿਰਫ ਜ਼ੁਬਾਨੀ ਦਾਅਵਾ ਨਹੀਂ, ਸਗੋਂ ਗੁਰੂ ਦੇ ਹਜ਼ੂਰ ਜਵਾਬਦੇਹੀ ਦਾ ਸੱਚਾ ਅਹਿਸਾਸ ਹੈ। ਪਰ ਜਿਵੇਂ ਹਮੇਸ਼ਾ ਹੁੰਦਾ ਆਇਆ, ਜਦੋਂ ਕੋਈ ਸੱਚੀ ਆਵਾਜ਼ ਚੁੱਕਦਾ ਤਾਂ ਉਸ ਦਾ ਵਿਰੋਧ ਵੀ ਅੰਦਰੋਂ ਗਤੀ ਹੋਣ ਲੱਗ ਪੈਂਦਾ। ਵਜ਼ੀਰ ਇਜਾਜ਼ ਬਾਹਰੋਂ ਤਾਂ ਖਾਮੋਸ਼ ਰਿਹਾ, ਪਰ ਉਸ ਦੇ ਦਿਲ ਵਿੱਚ ਬਦਲੇ ਦੀ ਅੱਗ ਭੜਕ ਉੱਠੀ। ਉਸ ਦੇ ਕਈ ਸਿਆਸੀ ਹਮਾਇਤੀ ਤੇ ਦਰਬਾਰੀ ਵੀ ਖਫਾ ਹੋ ਗਏ। ਉਹ ਲੁਕਵੇਂ ਤੌਰ ਤੇ ਇੱਕ ਦੂਜੇ ਨਾਲ ਮਸ਼ਵਰੇ ਕਰਨ ਲੱਗੇ ਤੇ ਸਰਦਾਰ ਸਾਹਿਬ ਦੀਆਂ ਨੀਤੀਆਂ ਨੂੰ ਨਾਕਾਮ ਬਣਾਉਣ ਦੇ ਮਨਸੂਬੇ ਬਣਾਉਣ ਲੱਗੇ। ਸਰਦਾਰ ਸਾਹਿਬ ਨੂੰ ਇਹਨਾਂ ਖਤਰਿਆਂ ਦਾ ਚੰਗਾ ਅੰਦਾਜ਼ਾ ਸੀ। ਉਹ ਜਾਣਦੇ ਸੀ ਕਿ ਜਿਹੜੀ ਰਾਹ ਗੁਰੂ ਦੀ ਰਜ਼ਾ ਲਈ ਚੁਣੀ ਜਾਵੇ ਉਸ ਵਿੱਚ ਕੰਡੇ ਤਾਂ ਹੋਣੇ ਹੀ ਨੇ ਨਾ, ਪਰ ਪੈਰ ਪਿੱਛੇ ਨਹੀਂ ਹਟਾਉਣੇ ਚਾਹੀਦੇ। ਉਹਨਾਂ ਨੇ ਆਪਣੀ ਮਿਸਲ ਵਿੱਚ ਨਿਆਂ ਨੂੰ ਹੋਰ ਮਜ਼ਬੂਤ ਕਰਨ ਲਈ ਇੱਕ ਨਵਾਂ ਫੈਸਲਾ ਕੀਤਾ। ਹਰ ਮਹੀਨੇ ਮਿਸਲ ਦੇ ਵੱਖ-ਵੱਖ ਇਲਾਕਿਆਂ ਵਿੱਚ ਖੁਦ ਜਾ ਕੇ ਸੰਗਤ ਦੀਆਂ ਫਰਿਆਦਾਂ ਸੁਣਦੇ। ਪਹਿਲਾ ਸਫ਼ਰ ਲੁਕਵੇਂ ਤੌਰ ਤੇ ਬਿਨਾਂ ਕਿਸੇ ਮਿਸਲੀ ਲਿਬਾਸ ਜਾਂ ਪਛਾਣ ਤੋਂ ਇੱਕ ਗਰੀਬ ਡੇਰੇ ਨਹਿਰਗਾਹ ਵੱਲ ਸੀ, ਜਿੱਥੇ ਲੋਕ ਅਕਸਰ ਸ਼ਿਕਾਇਤ ਕਰਦੇ ਸੀ ਕਿ ਉੱਥੋਂ ਦਾ ਕਾਰਦਾਰ ਘਰ ਦੇ ਨਾਮ ਤੇ ਨਜਾਇਜ਼ ਵਸੂਲੀਅਤ ਕਰਦਾ ਹੈ। ਸਰਦਾਰ ਸਾਹਿਬ ਨੇ ਸਾਦੇ ਕੱਪੜੇ ਪਾਏ, ਸਿਰਫ ਇੱਕ ਵਫਾਦਾਰ ਸਵਾਰ ਨੂੰ ਨਾਲ ਲਿਆ ਤੇ ਰਾਤ ਦੇ ਹਨੇਰੇ ਵਿੱਚ ਰਵਾਨਾ ਹੋ ਗਏ। ਨਹਿਰਾਗਾ ਪਹੁੰਚ ਕੇ ਉਹਨਾਂ ਨੇ ਡੇਰੇ ਦੇ ਗੁਰਦੁਆਰਾ ਸਾਹਿਬ ਵਿੱਚ ਡੇਰਾ ਲਗਾਇਆ। ਉੱਥੇ ਕੁਝ ਗਰੀਬ ਸਿੱਖ ਕਿਸਾਨ ਅਰਦਾਸ ਤੋਂ ਬਾਅਦ ਆਪਸ ਵਿੱਚ ਗੱਲਾਂ ਕਰ ਰਹੇ ਸੀ। ਇੱਕ ਨੌਜਵਾਨ ਸਿੰਘ ਬੋਲਿਆ, ਵਾਹਿਗੁਰੂ ਜਾਣੇ ਹੁਣ ਨਿਆਂ ਕਿੱਥੋਂ ਆਵੇਗਾ। ਕਾਰਦਾਰ ਹਰ ਫਸਲ ਤੋਂ ਬਾਅਦ ਸਾਡੇ ਕੋਲੋਂ ਤਿੰਨ ਹਿੱਸੇ ਲੈ ਲੈਂਦਾ ਹੈ। ਆਖਦਾ ਏ ਦਸਵੰਧ ਏ, ਨਾ ਦਈਏ ਤਾਂ ਸਜ਼ਾ ਦਿੰਦਾ, ਕਦੇ ਪਾਣੀ ਬੰਦ ਕਰ ਦਿੰਦਾ, ਕਦੇ ਜ਼ਮੀਨ ਖੋਹਣ ਦੀ ਕਦੇ ਜ਼ਮੀਨ ਖੋਹਣ ਦੀ ਧਮਕੀ ਦਿੰਦਾ।
ਇੱਕ ਬਜ਼ੁਰਗ ਜਿਹੜਾ ਸੀ ਉਹ ਬੋਲਿਆ, ਪੁੱਤਰ, ਸੁਣਿਆ ਏ ਸਰਦਾਰ ਸਾਹਿਬ ਨੇਕ ਨੇ, ਜੇ ਉਹ ਖੁਦ ਇਹ ਗੱਲ ਵੇਖ ਲੈਣ ਤਾਂ ਜ਼ਰੂਰ ਨਿਆਂ ਕਰਨਗੇ। ਐ ਸੁਣ ਕੇ ਸਰਦਾਰ ਦੀਆਂ ਅੱਖਾਂ ਭਰ ਆਈਆਂ। ਦਿਲ ਵਿੱਚ ਅਰਦਾਸ ਕੀਤੀ, ਓ ਵਾਹਿਗੁਰੂ ਜੀ, ਮੈਨੂੰ ਉਹ ਹਿੰਮਤ ਬਖਸ਼ ਜੋ ਇਹਨਾਂ ਮਜ਼ਲੂਮਾਂ ਦਾ ਸਹਾਰਾ ਬਣ ਸਕੇ। ਅਗਲੇ ਦਿਨ ਸਵੇਰੇ ਸਰਦਾਰ ਨੇ ਡੇਰੇ ਦੇ ਗ੍ਰੰਥੀ ਸਿੰਘ ਨਾਲ ਮੁਲਾਕਾਤ ਕੀਤੀ ਤੇ ਆਪਣੀ ਪਛਾਣ ਦੱਸੀ। ਗ੍ਰੰਥੀ ਸਿੰਘ ਹੈਰਾਨ ਤੇ ਖੁਸ਼ ਹੋ ਗਿਆ। ਤੁਰੰਤ ਸਾਰੇ ਡੇਰੇ ਵਾਲਿਆਂ ਨੂੰ ਇਕੱਠਾ ਕੀਤਾ। ਦਰਖਤਾਂ ਦੀ ਛਾਂ ਹੇਠ ਇੱਕ ਖੁੱਲ੍ਹਾ ਦੀਵਾਨ ਸਜਾਇਆ ਗਿਆ। ਜਦੋਂ ਸੰਗਤ ਇਕੱਠੀ ਹੋਈ ਤਾਂ ਸਰਦਾਰ ਸਾਹਿਬ ਬੋਲੇ, ਅੱਜ ਤੋਂ ਇਹ ਥਾਂ ਗੁਰੂ ਦੀ ਅਦਾਲਤ ਹੈ ਤੇ ਮੈਂ ਖੁਦ ਤੁਹਾਡੀਆਂ ਫਰਿਆਦਾਂ ਸੁਣਨ ਆਇਆ। ਜਿਸ ਨੂੰ ਵੀ ਜ਼ਾਲਮਾਂ ਵਿਰੁੱਧ ਸ਼ਿਕਾਇਤ ਕਰਨੀ ਹੈ, ਕਿਸੇ ਵਧੀਕੀ ਵਿਰੁੱਧ ਸ਼ਿਕਾਇਤ ਕਰਨੀ ਹੈ, ਉਹ ਨਿਡਰ ਹੋ ਕੇ ਕਰ ਸਕਦਾ। ਲੋਕਾਂ ਦੀਆਂ ਅੱਖਾਂ ਵਿੱਚ ਉਮੀਦ ਦੇ ਦੀਵੇ ਜਾਗ ਉੱਠੇ। ਕਈ ਕਿਸਾਨ ਅੱਗੇ ਵਧੇ, ਆਪਣੀਆਂ ਦਾਸਤਾਨਾਂ ਸੁਣਾਈਆਂ। ਸਰਦਾਰ ਨੇ ਖੁਦ ਉਸ ਕਾਰਦਾਰ ਨੂੰ ਤਲਬ ਕੀਤਾ। ਜਦੋਂ ਆਇਆ ਤਾਂ ਪਹਿਲਾਂ ਉਸ ਦਾ ਲਹਿਜਾ ਸਖਤ ਸੀ, ਪਰ ਸਰਦਾਰ ਸਾਹਿਬ ਦੀ ਹਾਜ਼ਰੀ ਤੇ ਸੰਗਤ ਦੀ ਗਵਾਹੀ ਨੇ ਉਸ ਨੂੰ ਲਾਜਵਾਬ ਕਰ ਦਿੱਤਾ। ਸਰਦਾਰ ਸਾਹਿਬ ਨੇ ਫੈਸਲਾ ਸੁਣਾਇਆ ਕਿ ਉਹ ਜੋ ਤੂੰ ਕਰਦਾ ਏ ਨਾ, ਦਸਵੰਧ ਦੇ ਨਾਮ ਤੇ ਜ਼ੁਲਮ ਕਰਦਾ ਏ, ਇਹ ਗੁਰੂ ਨਾਲ ਖਿਆਨਤ ਏ। ਜੋ ਜ਼ਮੀਨ ਤੈਨੂੰ ਮਿਸਲ ਵੱਲੋਂ ਅਦਾ ਕੀਤੀ ਗਈ ਸੀ ਉਹ ਵਾਪਸ ਲਈ ਜਾਂਦੀ ਏ ਤੇ ਜਿੰਨਾ ਵੀ ਨਾਹਕ ਪੈਸਾ ਤੂੰ ਸੰਗਤ ਤੋਂ ਲਿਆ ਏ ਸੱਤ ਦਿਨਾਂ ਵਿੱਚ ਵਾਪਸ ਕਰੇਗਾ, ਨਹੀਂ ਤਾਂ ਤੈਨੂੰ ਕੈਦ ਕਰ ਦਿੱਤਾ ਜਾਊਗਾ। ਇਹ ਐਲਾਨ ਹੋਇਆ ਤੇ ਡੇਰੇ ਵਿੱਚ ਈਦ ਵਰਗਾ ਮਾਹੌਲ ਛਾ ਗਿਆ। ਲੋਕ ਖੁਸ਼ੀ ਵਿੱਚ ਰੋਣ ਲੱਗ ਪਏ ਤੇ ਹੱਥ ਚੁੱਕ ਚੁੱਕ ਕੇ ਅਰਦਾਸਾਂ ਕਰਨ ਲੱਗ ਪਏ। ਉਸ ਦਿਨ ਸ਼ਾਮ ਨੂੰ ਸਰਦਾਰ ਸਾਹਿਬ ਆਪਣੇ ਦਰਬਾਰ ਵੱਲ ਰਵਾਨਾ ਹੋ ਗਏ, ਪਰ ਉਸ ਦੇ ਮਨ ਵਿੱਚ ਇੱਕ ਹੋਰ ਸਵਾਲ ਵੀ ਸੀ। ਜੇ ਮੇਰੀ ਦਰਬਾਰੀ ਤੇ ਕਾਰਦਾਰ ਨਿਆਂ ਦੇ ਨਾਂ ਤੇ ਖਿਆਨਤ ਕਰਦੇ ਰਹੇ ਤਾਂ ਮੈਂ ਕਿੱਥੋਂ ਤੱਕ ਖੁਦ ਨਿਆਂ ਵੰਡਦਾ ਫਿਰਾਂਗਾ? ਮੈਨੂੰ ਅਜਿਹੇ ਗੁਰੂ ਦੇ ਵਜ਼ੀਰ, ਅਜਿਹੇ ਸੂਬੇਦਾਰ, ਅਜਿਹੇ ਕਾਰਦਾਰ ਚਾਹੀਦੇ ਨੇ ਜੋ ਮੇਰੀ ਗੈਰ ਹਾਜ਼ਰੀ ਵਿੱਚ ਵੀ ਗੁਰੂ ਦਾ ਡਰ ਰੱਖਣ। ਇਸ ਤਰ੍ਹਾਂ ਸਰਦਾਰ ਨੇ ਅਗਲੇ ਦਿਨ ਮਿਸਲ ਵਿੱਚ ਨਿਗਰਾਨੀ ਅਦਲ ਨਾਂ ਦਾ ਇੱਕ ਨਵਾਂ ਨਿਜ਼ਾਮ ਕਾਇਮ ਕਰਨ ਦਾ ਇਰਾਦਾ ਕੀਤਾ, ਜਿੱਥੇ ਹਰ ਇਲਾਕੇ ਵਿੱਚ ਸੰਗਤ ਖੁਦ ਆਪਣੀ ਨਿਗਾਹ ਹੇਠ ਗੁਰਮਤ ਤੇ ਗਿਆਨੀ ਸਿੰਘਾਂ ਦੀ ਅਗਵਾਈ ਵਿੱਚ ਸ਼ਿਕਾਇਤਾਂ ਦਰਜ ਕਰ ਸਕੇ ਤੇ ਜ਼ੁਲਮ ਦੀ ਰੋਕਥਾਮ ਲਈ ਫੈਸਲੇ ਹੋ ਸਕਣ। ਪਰ ਜਿਵੇਂ ਜਿਵੇਂ ਰੋਸ਼ਨੀ ਵੱਧਦੀ ਏ ਤਾਂ ਹਨੇਰਾ ਵੀ ਆਪਣਾ ਸਾਇਆ ਤਿੱਖਾ ਕਰਦਾ ਏ। ਵਜ਼ੀਰ ਸਾਬਕਾ ਇਜਾਜ਼ ਤੇ ਉਸਦੇ ਹਮ ਖਿਆਲ ਹੁਣ ਇਸ ਨਿਆਂ ਦੇ ਨਿਜ਼ਾਮ ਨੂੰ ਖਤਮ ਕਰਨ ਦਾ ਪੱਕਾ ਇਰਾਦਾ ਕਰ ਚੁੱਕੇ ਸੀ। ਉਹਨਾਂ ਨੇ ਇੱਕ ਗੁਪਤ ਮਨਸੂਬਾ ਤਿਆਰ ਕੀਤਾ, ਜਿਸ ਦਾ ਮਕਸਦ ਸੀ ਸਰਦਾਰ ਸਾਹਿਬ ਦੀ ਕਿਰਦਾਰ ਕੁਸ਼ੀ ਤੇ ਉਸ ਨੂੰ ਮਿਸਲ ਦੀ ਸਰਦਾਰੀ ਤੋਂ ਲਾਹੁਣਾ। ਜਦੋਂ ਸਰਦਾਰ ਨੇ ਨਿਗਰਾਨੀ ਅਦਲ ਦਾ ਐਲਾਨ ਕੀਤਾ ਤਾਂ ਉਹ ਹੱਕ ਦੀ ਅਜਿਹੀ ਆਵਾਜ਼ ਸੀ ਜੋ ਹਰ ਮਜ਼ਲੂਮ ਦੇ ਦਿਲ ਨੂੰ ਠੰਡ ਪਹੁੰਚਾਉਣ ਵਾਲੀ ਸੀ।
ਗੁਰਮਤ ਗਿਆਨੀਆਂ, ਪੰਚਾਂ ਤੇ ਨੇਕ ਸਿੰਘਾਂ ਦੇ ਮੁਸਤਕਬਲ ਇਹ ਨਵਾਂ ਨਿਜ਼ਾਮ ਮਿਸਲ ਦੇ ਕੋਨੇ-ਕੋਨੇ ਵਿੱਚ ਨਿਆਂ ਦੀ ਰੋਸ਼ਨੀ ਫੈਲਾਉਣ ਲੱਗ ਪਿਆ, ਪਰ ਉਹੀ ਰੋਸ਼ਨੀ ਦੁਨੀਆ ਦੇ ਲੋਕਾਂ ਦੀਆਂ ਅੱਖਾਂ ਵਿੱਚ ਵੀ ਖੜਕਣ ਲੱਗ ਪਈ, ਖਾਸ ਕਰਕੇ ਉਹਨਾਂ ਦਰਬਾਰੀਆਂ ਨੂੰ ਜਿਨ੍ਹਾਂ ਦੀ ਤਾਕਤ ਜ਼ੁਲਮ ਦੇ ਹਨੇਰੇ ਤੋਂ ਬਣੀ ਹੋਈ ਸੀ। ਸਾਬਕਾ ਵਜ਼ੀਰ ਇਜਾਜ਼, ਜੋ ਬਾਹਰੋਂ ਤਾਂ ਗੋਸ਼ਾ ਨਸ਼ੀਨ ਬਣਿਆ ਬੈਠਾ ਸੀ, ਚੰਗਾ ਬਣ ਕੇ ਰਹਿੰਦਾ ਸੀ, ਅੰਦਰੋਂ ਸਾਜ਼ਿਸ਼ ਦਾ ਜਾਲ ਵਿਛਾ ਰਿਹਾ ਸੀ। ਉਸਨੇ ਕੁਝ ਬੇਈਮਾਨ ਕਾਰਦਾਰ, ਰਿਸ਼ਵਤਖੋਰ ਪੰਚਾਂ ਤੇ ਕੁਝ ਅਮੀਰਾਂ ਨੂੰ ਆਪਣੇ ਨਾਲ ਮਿਲਾ ਕੇ ਇੱਕ ਗੁਪਤ ਮਜਲਿਸ ਬਣਾਈ, ਜਿਸ ਦਾ ਇੱਕੋ ਇੱਕ ਮਕਸਦ ਸੀ ਸਰਦਾਰ ਸਾਹਿਬ ਦੀ ਸੰਗਤ ਵਿੱਚ ਬਣੀ ਸ਼ਾਖ ਨੂੰ ਝੂਠ ਦਾ ਧੱਬਾ ਲਾਉਣਾ ਤੇ ਫਿਰ ਮਿਸਲ ਦਾ ਤਖਤਾ ਉਲਟਾ ਦੇਣਾ। ਉਸਨੇ ਬੜੀ ਚਲਾਕੀ ਨਾਲ ਮਿਸਲ ਵਿੱਚ ਅਜਿਹੀਆਂ ਅਫਵਾਹਾਂ ਫੈਲਾਈਆਂ ਕਿ ਸਰਦਾਰ ਦਾ ਨਿਆਂ ਸਿਰਫ ਲੋਕ ਦਿਖਾਵਾ ਹੈ, ਉਹ ਗਿਆਨੀਆਂ ਪੰਚਾਂ ਨੂੰ ਅੱਗੇ ਕਰਕੇ ਦਰਬਾਰ ਨੂੰ ਉਹਨਾਂ ਦੇ ਹਵਾਲੇ ਕਰ ਰਿਹਾ। ਕੁਝ ਇਲਾਕਿਆਂ ਵਿੱਚ ਝੂਠੇ ਪੰਚ ਮੁਕੱਰਰ ਕੀਤੇ ਗਏ ਜੋ ਸੰਗਤ ਤੋਂ ਮਾਲ ਇਕੱਠਾ ਕਰਨ ਲੱਗ ਪਏ ਤੇ ਫਿਰ ਉਹ ਜੁਰਮ ਸਰਦਾਰ ਸਾਹਿਬ ਦੇ ਸਿਰ ਮੜ੍ਹੇ ਜਾਣ ਲੱਗ ਪਏ। ਵੇਖੋ, ਇਹੀ ਉਹ ਨਿਗਰਾਨ ਏ ਅਦਲ ਜਿਹੜਾ ਮਜਲੂਮਾਂ ਨੂੰ ਹੋਰ ਲੁੱਟ ਰਿਹਾ ਏ। ਸਰਦਾਰ ਸਾਹਿਬ ਇਹਨਾਂ ਝੂਠੀਆਂ ਖਬਰਾਂ ਤੋਂ ਬੇਖਬਰ ਨਹੀਂ ਸੀ। ਸਰਦਾਰ ਸਾਹਿਬ ਜਾਣਦੇ ਸੀ ਕਿ ਹੱਕ ਦਾ ਰਾਹ ਹਮੇਸ਼ਾ ਔਖਾ ਹੁੰਦਾ ਏ, ਸੱਚ ਦਾ ਰਾਹ ਹਮੇਸ਼ਾ ਔਖਾ ਹੁੰਦਾ ਏ। ਧੂੜ ਨਾਲ ਸੱਚ ਕਦੇ ਮੈਲਾ ਨਹੀਂ ਹੁੰਦਾ, ਇਹ ਸਭ ਜਾਣਦੇ ਆ। ਉਹਨਾਂ ਨੇ ਗੁਰੂ ਤੇ ਪੂਰਾ ਭਰੋਸਾ ਰੱਖਦਿਆਂ ਗੁਰਮਤਿ ਗਿਆਨੀਆਂ ਦੀ ਇੱਕ ਖਾਸ ਪੰਚਾਇਤ ਬੁਲਾਈ। ਉੱਥੇ ਫੈਸਲਾ ਹੋਇਆ ਕਿ ਨਿਗਰਾਨੀ ਅਦਲ ਦੇ ਹਰ ਮੈਂਬਰ ਦੀ ਪੜਤਾਲ ਹੋਵੇਗੀ ਤੇ ਜਿੱਥੇ ਗਲਤੀ ਨਿਕਲੇ ਉੱਥੇ ਖੁਦ ਸਰਦਾਰ ਸਜ਼ਾ ਦੇਣਗੇ। ਇਸ ਦੌਰਾਨ ਮਿਸਲ ਦੇ ਪੱਛਮੀ ਮੁਸਲਮਾਨੀ ਇਲਾਕੇ ਵਿੱਚ ਇੱਕ ਵੱਡਾ ਵਾਕਿਆ ਵਾਪਰਿਆ। ਇੱਕ ਦੁਕਾਨਦਾਰ ਨੂੰ ਹਲਾਲ ਗੋਸ਼ਤ ਦੇ ਨਾਂ ਤੇ ਹਰਾਮ ਜਾਨਵਰਾਂ ਦਾ ਮਾਸ ਵੇਚਦਿਆਂ ਫੜਿਆ ਗਿਆ, ਪਰ ਉਸਨੇ ਆਪਣੇ ਆਪ ਨੂੰ ਨਿਗਰਾਨੀ ਅਦਲ ਦੇ ਇੱਕ ਕਾਰਦਾਰ ਦਾ ਪੁੱਤਰ ਦੱਸ ਕੇ ਬਚਾ ਲਿਆ। ਵਜ਼ੀਰ ਇਜਾਜ਼ ਨੇ ਵਜ਼ੀਰ ਇਜਾਜ਼ ਨੇ ਇਸ ਵਾਕਿਆ ਨੂੰ ਬਹੁਤ ਜ਼ਿਆਦਾ ਉਛਾਲਿਆ, ਝੂਠੀਆਂ ਖਬਰਾਂ ਬਣਾ ਬਣਾ ਕੇ ਹਰ ਪਿੰਡ ਡੇਰੇ ਭੇਜੀਆਂ। ਹੁਣ ਸਰਦਾਰ ਸਾਹਿਬ ਦੇ ਨਿਜ਼ਾਮ ਵਿੱਚ ਹਰਾਮ ਹਲਾਲ ਦਾ ਕੋਈ ਫਰਕ ਨਹੀਂ ਰਿਹਾ। ਜਦੋਂ ਇਹ ਖਬਰ ਸਰਦਾਰ ਸਾਹਿਬ ਤੱਕ ਪਹੁੰਚੀ ਤਾਂ ਉਹਨਾਂ ਨੇ ਚੁੱਪਚਾਪ ਤਫਤੀਸ਼ ਕਰਵਾਈ। ਸਾਬਤ ਹੋਇਆ ਕਿ ਦੁਕਾਨਦਾਰ ਝੂਠ ਬੋਲ ਰਿਹਾ ਸੀ, ਪਰ ਨਿਗਰਾਨੀ ਅਦਲ ਦਾ ਜਵਾਬਦੇਹੀ ਵਾਲਾ ਨਿਜ਼ਾਮ ਕਮਜ਼ੋਰ ਸੀ। ਸਰਦਾਰ ਸਾਹਿਬ ਉਸ ਇਲਾਕੇ ਵਿੱਚ ਆਪ ਗਏ ਤੇ ਉੱਥੇ ਉਹਨਾਂ ਐਲਾਨ ਕਰਵਾਇਆ ਕਿ ਜੋ ਵੀ ਧੋਖਾ ਦੇਵੇਗਾ ਉਹ ਸੰਗਤ ਤੇ ਲੋਕਾਂ ਦਾ ਮੁਜਰਮ ਹੈ ਤੇ ਲੋਕ ਹੀ ਉਸ ਨੂੰ ਸਜ਼ਾ ਦੇਣਗੇ। ਉਸੇ ਦਿਨ ਤੋਂ ਦੁਕਾਨਦਾਰ ਨੂੰ ਕੈਦ ਕੀਤਾ ਗਿਆ। ਜਿਸ ਕਾਰਦਾਰ ਨੇ ਲਾਪਰਵਾਹੀ ਕੀਤੀ ਸੀ ਉਸ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਐਸਾ ਵੇਖ ਕੇ ਸੰਗਤ ਵਿੱਚ ਜੋਸ਼ ਭਰ ਆਇਆ। ਲੋਕ ਬੋਲਣ ਲੱਗ ਪਏ, ਅਸੀਂ ਪਹਿਲੀ ਵਾਰ ਅਜਿਹਾ ਸਰਦਾਰ ਵੇਖਿਆ ਹੈ ਜੋ ਖੁਦ ਛੋਟੇ ਬਾਜ਼ਾਰਾਂ 'ਚੋਂ ਜਾ ਕੇ ਨਿਆਂ ਕਰਦਾ ਏ। ਤੇ ਦੂਜੇ ਪਾਸੇ ਵਜ਼ੀਰ ਇਜਾਜ਼ ਦੇ ਕੰਬਦੇ ਦਿਲ ਨੇ ਫੈਸਲਾ ਕਰ ਲਿਆ ਕਿ ਹੁਣ ਆਖਰੀ ਵਾਰ ਦਾ ਵਕਤ ਆ ਗਿਆ ਹੈ। ਉਸਨੇ ਕੁਝ ਗੱਦਾਰ ਸਵਾਰਾਂ ਨੂੰ ਪੈਸੇ ਦੇ ਕੇ ਇੱਕ ਰਾਤ ਸਰਦਾਰ ਦੇ ਦਰਬਾਰ ਤੇ ਹਮਲਾ ਕਰਨ ਦਾ ਮਨਸੂਬਾ ਬਣਾਇਆ। ਉਸ ਦੀ ਸੋਚ ਸੀ ਕਿ ਜੇਕਰ ਸਰਦਾਰ ਮਾਰਿਆ ਗਿਆ ਤਾਂ ਝੂਠ ਦਾ ਤਖਤ ਉਸ ਤੇ ਕਾਬਜ ਹੋ ਜਾਵੇਗਾ ਉਹ ਤੇ ਸੱਚ ਹਮੇਸ਼ਾ ਲਈ ਦਫਨ ਹੋ ਜਾਵੇਗਾ। ਪਰ ਗੁਰੂ ਦੀ ਕੁਦਰਤ ਨੂੰ ਕੌਣ ਰੋਕ ਸਕਦਾ? ਉਸ ਰਾਤ ਜਿਸ ਨੂੰ ਉਹ ਹਨੇਰੇ ਦੀ ਰਾਤ ਸਮਝਦੇ ਸੀ, ਗੁਰੂ ਸਾਹਿਬ ਜੀ ਨੇ ਉਸ ਚਾਨਣ ਦੀ ਰਾਤ ਬਣਾ ਦਿੱਤਾ। ਹਮਲੇ ਤੋਂ ਕੁਝ ਸਮਾਂ ਪਹਿਲਾਂ ਇੱਕ ਵਫਾਦਾਰ ਸੇਵਕ, ਜਿਸ ਦਾ ਨਾਂ ਅਬਦੁਲ ਹਫੀਜ਼ ਸੀ, ਰਾਤ ਨੂੰ ਮਹਿਲ ਦੀ ਨਿਗਰਾਨੀ ਕਰਦਾ ਸੀ। ਉਸ ਨੇ ਸ਼ੱਕੀ ਹਰਕਤਾਂ ਵੇਖੀਆਂ ਤੇ ਫੌਰਨ ਪਹਿਰੇਦਾਰਾਂ ਨੂੰ ਚੇਤੰਨ ਕਰ ਦਿੱਤਾ। ਗੱਦਾਰ ਸਵਾਰ ਘੇਰੇ ਆ ਗਏ ਤੇ ਫੜੇ ਗਏ। ਜਦੋਂ ਪੁੱਛਗਿੱਛ ਹੋਈ ਤਾਂ ਸਾਰਿਆਂ ਨੇ ਇਕਰਾਰ ਕਰ ਲਿਆ, ਇਹ ਸਭ ਵਜ਼ੀਰ ਇਜਾਜ਼ ਦੇ ਇਸ਼ਾਰੇ ਤੇ ਹੋਇਆ। ਸਵੇਰ ਹੁੰਦਿਆਂ ਹੀ ਸਰਦਾਰ ਸਾਹਿਬ ਨੇ ਵਜ਼ੀਰ ਇਜਾਜ਼ ਨੂੰ ਦਰਬਾਰ ਵਿੱਚ ਤਲਬ ਕੀਤਾ। ਸਾਰਾ ਦਰਬਾਰ, ਗਿਆਨੀ ਸਿੰਘ, ਪੰਚ, ਆਮ ਸੰਗਤ ਸਭ ਇਕੱਠੇ ਹੋਏ। ਸਰਦਾਰ ਨੇ ਸਾਰੇ ਸਬੂਤ ਪੇਸ਼ ਕੀਤੇ ਤੇ ਇਜਾਜ਼ ਤੋਂ ਆਖਰੀ ਸਵਾਲ ਕੀਤਾ, ਕਿਉਂ, ਆਖਿਰ ਕਿਉਂ ਤੂੰ ਇਹ ਰਾਹ ਚੁਣਿਆ ਜੋ ਜ਼ਾਲਮਾਂ ਦਾ ਹੁੰਦਾ? ਵਜ਼ੀਰ ਨੇ ਚੁੱਪਚਾਪ ਸਿਰ ਝੁਕਾਇਆ ਤੇ ਬੋਲਿਆ ਕਿ ਮੈਨੂੰ ਆਪਣੀ ਤਾਕਤ ਨਾਲ ਬਹੁਤ ਮੁਹੱਬਤ ਸੀ ਤੇ ਤੁਸੀਂ ਉਹ ਤਾਕਤ ਮੇਰੇ ਤੋਂ ਖੋਹ ਲਈ। ਤੇ ਨਿਆਂ ਦੇ ਨਾਂ ਤੇ ਸਰਦਾਰ ਸਾਹਿਬ ਨੇ ਚੁੱਪਚਾਪ ਅਸਮਾਨ ਵੱਲ ਵੇਖਿਆ ਤੇ ਨਜ਼ਰ ਕੀਤੀ ਤੇ ਬੋਲੇ, ਤਾਕਤ ਹਮੇਸ਼ਾ ਗੁਰੂ ਦੇ ਹੱਥ ਵਿੱਚ ਹੁੰਦੀ ਹੈ, ਨਿਆਂ ਉਸ ਦੀ ਧਰਤੀ ਦਾ ਕਾਨੂੰਨ ਹੈ ਤੇ ਤੂੰ ਗੁਰੂ ਦੇ ਨਿਜ਼ਾਮ, ਗੁਰੂ ਦੇ ਕਾਨੂੰਨ ਨਾਲ ਜੰਗ ਕੀਤੀ ਹੈ। ਇਜਾਜ਼ ਨੂੰ ਉਸ ਦੇ ਜੁਰਮ ਦੀ ਬੁਨਿਆਦ ਤੇ ਇਕੱਲੀ ਕੈਦ ਦੀ ਸਜ਼ਾ ਸੁਣਾ ਗਈ, ਜਿੱਥੇ ਉਸ ਨੂੰ ਤੋਬਾ ਤੇ ਸੁਧਾਈ ਦਾ ਮੌਕਾ ਮਿਲੇ, ਕਿਉਂਕਿ ਸਰਦਾਰ ਸਾਹਿਬ ਜੀ ਦਾ ਨਿਆਂ ਸਿਰਫ ਸਜ਼ਾ ਨਹੀਂ, ਸੁਧਾਰ ਵੀ ਸੀ। ਵਜ਼ੀਰ ਇਜਾਜ਼ ਦੀ ਗ੍ਰਿਫਤਾਰੀ ਤੋਂ ਬਾਅਦ ਮਿਸਰ ਵਿੱਚ ਸਕੂਨ ਦੀ ਲਹਿਰ ਦੌੜ ਗਈ। ਸੰਗਤ ਨੇ ਸੁੱਖ ਦਾ ਸਾਹ ਲਿਆ ਤੇ ਜ਼ਾਲਮਾਂ ਦੀਆਂ ਜ਼ੁਬਾਨਾਂ ਬੰਦ ਹੋ ਗਈਆਂ ਤੇ ਨਿਆਂ ਦਾ ਸਾਇਆ ਹੋਰ ਡੂੰਘਾ ਹੋ ਗਿਆ। ਪਰ ਸਰਦਾਰ ਸਾਹਿਬ ਜਾਣਦੇ ਸੀ ਕਿ ਸਿਰਫ ਜ਼ਾਲਮ ਨੂੰ ਸਜ਼ਾ ਦੇਣਾ ਕਾਫੀ ਨਹੀਂ, ਕੌਮ ਨੂੰ ਅਜਿਹਾ ਕਾਨੂੰਨ ਦੇਣਾ ਜ਼ਰੂਰੀ ਹੈ, ਅਜਿਹੀ ਸਿੱਖਿਆ ਦੇਣਾ ਜ਼ਰੂਰੀ ਹੈ ਜੋ ਮੇਰੇ ਤੋਂ ਬਾਅਦ ਵੀ ਕਾਇਮ ਰਹੇ, ਜੋ ਨਾ ਸਿਰਫ ਨਿਆਂ ਵੰਡੇ ਸਗੋਂ ਦਿਲਾਂ ਨੂੰ ਗੁਰੂ ਦੇ ਨਾਲ ਵੀ ਜੋੜੇ। ਉਹਨਾਂ ਨੇ ਗੁਰਮਤਿ ਗਿਆਨੀਆਂ, ਸਾਦੇ ਦਿਲ ਵਾਲੇ ਨੇਕ ਸਿੰਘਾਂ ਦੀ ਅਗਵਾਈ ਵਿੱਚ ਇੱਕ ਲਿਖਤੀ ਕਾਨੂੰਨ ਬਣਾਇਆ, ਜਿਸ ਵਿੱਚ ਤੈਅ ਹੋਇਆ ਕਿ ਹਰ ਡੇਰੇ ਵਿੱਚ, ਹਰ ਪਿੰਡ ਵਿੱਚ ਇੱਕ ਅਜਿਹਾ ਗੁਰਮਤਿ ਗਿਆਨੀ ਮੁਕੱਰਰ ਹੋਵੇਗਾ ਜੋ ਗੁਰੂ ਦਾ ਇਲਮ ਤੇ ਸੰਗਤ ਦੀ ਸਹਿਮਤੀ ਨਾਲ ਚੁਣਿਆ ਜਾਵੇਗਾ। ਹਰ ਤਿੰਨ ਮਹੀਨੇ ਬਾਅਦ ਉਸ ਦੇ ਫੈਸਲਿਆਂ ਦਾ ਮੁਆਇਨਾ ਗਿਆਨੀਆਂ ਦੀ ਕਮੇਟੀ ਕਰੇਗੀ, ਸਿਆਣਿਆਂ ਦੀ ਕਮੇਟੀ ਕਰੇਗੀ। ਜੇ ਇਸ ਦਾ ਕੋਈ ਵੀ ਮੈਂਬਰ ਬੇਈਮਾਨੀ ਕਰਦਾ ਫੜਿਆ ਗਿਆ ਤਾਂ ਭਰੀ ਪੰਚਾਇਤ ਦੇ ਵਿੱਚ ਉਸ ਦੇ ਖਿਲਾਫ ਮੁਕੱਦਮਾ ਚਲਾਇਆ ਜਾਵੇਗਾ। ਗੁਰਦੁਆਰਾ ਸਾਹਿਬ ਸਿਰਫ ਇਬਾਦਤ ਦੀ ਥਾਂ ਨਹੀਂ, ਸਗੋਂ ਸੰਗਤ ਦੀਆਂ ਸਮੱਸਿਆਵਾਂ ਤੇ ਸ਼ਿਕਾਇਤਾਂ ਦਾ ਪਹਿਲਾ ਦਰਵਾਜ਼ਾ ਹੋਣਗੇ। ਸਰਦਾਰ ਸਾਹਿਬ ਨੇ ਆਪਣੇ ਉੱਤੇ ਵੀ ਇਹ ਕਾਨੂੰਨ ਲਾਗੂ ਕੀਤਾ, ਜੋ ਮੇਰੇ ਕਿਸੇ ਹੁਕਮ ਨਾਲ ਕਿਸੇ ਨੂੰ ਤਕਲੀਫ ਹੋਈ ਤਾਂ ਮੈਂ ਵੀ ਸੰਗਤ ਦੇ ਸਾਹਮਣੇ ਜਵਾਬਦੇਹ ਹੋਵਾਂਗਾ। ਇਹ ਐਲਾਨ ਮਿਸਰ ਦੀ ਇਤਿਹਾਸ ਦਾ ਸਭ ਤੋਂ ਅਨੋਖਾ ਦਿਨ ਸੀ। ਲੋਕਾਂ ਨੇ ਫੁੱਲ ਸੁੱਟੇ, ਮਾਤਾਵਾਂ ਨੇ ਅਰਦਾਸਾਂ ਕੀਤੀਆਂ, ਬੱਚਿਆਂ ਨੇ ਨਾਅਰੇ ਲਗਾਏ।
ਸਰਦਾਰ ਸਾਹਿਬ ਜਿੰਦਾਬਾਦ। ਪਰ ਵਕਤ ਲੰਘਦਾ ਰਿਹਾ। ਸਾਲਾਂ ਬਾਅਦ ਸਰਦਾਰ ਸਾਹਿਬ ਦੀ ਸਿਹਤ ਕਮਜ਼ੋਰ ਹੋਣ ਲੱਗ ਪਈ। ਦਾੜ੍ਹੀ ਸਫੈਦ ਹੋ ਚੁੱਕੀ ਸੀ, ਅੱਖਾਂ ਵਿੱਚ ਦੁਨੀਆ ਦੀ ਚਮਕ ਨਹੀਂ ਸੀ, ਪਰ ਲੋਕਾਂ ਦੀ ਤਲਬ ਸੀ। ਇੱਕ ਦਿਨ ਉਹਨਾਂ ਨੇ ਗਿਆਨੀਆਂ ਦੀ ਪੰਚਾਇਤ ਬੁਲਾਈ ਤੇ ਫਰਮਾਇਆ, ਮੇਰੇ ਜਾਣ ਦੀ ਸਮਾਂ ਆ ਗਿਆ, ਪਰ ਮੇਰਾ ਨਿਆਂ ਅਜੇ ਜਿਉਂਦਾ, ਇਹੀ ਮੇਰੀ ਤਮੰਨਾ ਹੈ। ਮੈਨੂੰ ਸਰਦਾਰ ਨਾ ਆਖਿਓ, ਸਿਰਫ ਇੱਕ ਹੱਕ ਦਾ ਬੰਦਾ ਆਖਿਓ। ਗਿਆਨੀਆਂ ਨੇ ਅਰਜ਼ ਕੀਤੀ, ਸਰਦਾਰ ਜੀ, ਤੁਸੀਂ ਜੋ ਨਿਆਂ ਕਾਇਮ ਕੀਤਾ ਉਹ ਤੁਹਾਡੀ ਸਰਦਾਰੀ ਤੋਂ ਵੀ ਮਹਾਨ ਹੈ। ਸਰਦਾਰ ਸਾਹਿਬ ਨੇ ਆਖਰੀ ਵਸੀਅਤ ਲਿਖਵਾਈ, ਮੇਰਾ ਸੰਸਕਾਰ ਕਿਸੇ ਸ਼ਾਹੀ ਜਗ੍ਹਾ ਉੱਤੇ ਨਾ ਕੀਤਾ ਜਾਵੇ, ਮੇਰਾ ਸੰਸਕਾਰ ਉਸ ਜਗ੍ਹਾ ਕੀਤਾ ਜਾਵੇ ਜਿੱਥੇ ਇਸ ਬਸਤੀ ਦੇ ਗਰੀਬਾਂ ਦਾ ਸੰਸਕਾਰ ਹੁੰਦਾ, ਤਾਂ ਕਿ ਮੈਂ ਵੀ ਉੱਥੇ ਵੀ ਉਹਨਾਂ ਦਾ ਹਾਲ ਪੁੱਛਦਾ ਰਹਾਂ। ਮੇਰੇ ਸੰਸਕਾਰ ਵਾਲੀ ਜਗ੍ਹਾ ਤੇ ਇਹ ਲਫ਼ਜ਼ ਲਿਖਵਾਏ ਜਾਣ ਕਿ ਇੱਥੇ ਉਹ ਇਨਸਾਨ ਦਾ ਸੰਸਕਾਰ ਹੋਇਆ ਏ ਜਿਸ ਨੇ ਨਿਆਂ ਨਾਲ ਮੁਹੱਬਤ ਕੀਤੀ, ਆਪਣੇ ਗੁਰੂ ਤੋਂ ਡਰ ਕੇ ਰਿਹਾ। ਜਦੋਂ ਉਹਨਾਂ ਦਾ ਸਵਰਗਵਾਸ ਹੋਇਆ ਤਾਂ ਪੂਰੀ ਮਿਸਲ ਤਿੰਨ ਦਿਨ ਗਮ ਵਿੱਚ ਛਾਈ ਰਹੀ। ਗਿਆਨੀ, ਸੰਗਤ, ਗਰੀਬ, ਅਮੀਰ ਸਭ ਉਹਨਾਂ ਦੇ ਸੰਸਕਾਰ ਵਿੱਚ ਸ਼ਾਮਲ ਹੋਏ। ਉਹਨਾਂ ਨੇ ਅਰਦਾਸ ਕੀਤੀ ਕਿ ਵਾਹਿਗੁਰੂ ਜੀ ਸਾਡੇ ਸਰਦਾਰ ਤੇ ਬਖਸ਼ਿਸ਼ ਕਰਨ, ਜਿਨ੍ਹਾਂ ਨੇ ਧਰਤੀ ਉੱਤੇ ਨਿਆਂ ਦੇ ਪੈਰ ਜਮਾਏ। ਸਰਦਾਰ ਸਾਹਿਬ ਤੋਂ ਬਾਅਦ ਮਿਸਲ ਨੂੰ ਉਹਨਾਂ ਦੇ ਸਿਖਲਾਈ ਪ੍ਰਾਪਤ ਪੁੱਤਰ ਨੇ ਸੰਭਾਲਿਆ। ਇਹ ਕਿੱਸਾ ਸਿਰਫ ਇੱਕ ਸਰਦਾਰ ਦਾ ਨਹੀਂ, ਸਗੋਂ ਹਰ ਉਸ ਬੰਦੇ ਲਈ ਜਿਸ ਨੂੰ ਸ਼ੋਹਰਤ ਮਿਲੇ ਤਾਂ ਉਹ ਗੁਰੂ ਤੋਂ ਡਰੇ ਤੇ ਤਾਕਤ ਨੂੰ ਗੁਰੂ ਦੀ ਅਮਾਨਤ ਸਮਝੇ। ਨਿਆਂ ਇਨਸਾਨ ਲਈ ਕਰਨਾ ਜ਼ਰੂਰੀ ਆ। ਇਹ ਜੇ ਰੱਬ ਬਖਸ਼ਿਸ਼ ਕਰਦਾ ਏ ਤਾਕਤ, ਤੇ ਉਸ ਤਾਕਤ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਉਹ ਗੁਰੂ ਦੇ ਨੇੜੇ ਹੋ ਜਾਂਦਾ ਜੋ ਨਿਆਂ ਕਰਦਾ। ਸੱਚਾ ਨਿਆਂ ਉਹੀ ਆ ਜੋ ਗੁਰੂ ਦੀ ਰਜ਼ਾ ਲਈ ਹੋਵੇ, ਨਾ ਕਿ ਦੁਨੀਆ ਦੇ ਲਾਭ ਲਈ, ਨਾ ਕਿ ਆਪਣੇ ਲਾਭ ਲਈ। ਜੇਕਰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਲਾਈਕ ਕਰਕੇ ਆਪਣੀ ਰਾਏ ਵੀ ਜ਼ਰੂਰ ਦੇਣਾ। ਫਿਰ ਮਿਲਦੇ ਹਾਂ ਇਸ ਤਰ੍ਹਾਂ ਦੀ ਹੋਰ ਪ੍ਰੇਰਣਾਦਾਇਕ ਕਹਾਣੀ ਦੇ ਨਾਲ। ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ।